ਬੀਤੇ 10 ਮਈ ਨੂੰ ਹਲਕਾ ਕਾਦੀਆਂ ਦੇ ਪਿੰਡ ਛਿਛਰਾ ਵਿੱਚ ਵੱਡੇ ਪੱਧਰ ਦੇ ਉੱਤੇ ਸਥਿਤ ਤੌਰ ਤੇ ਪਾਕਿਸਤਾਨ ਵੱਲੋਂ ਸੁੱਟੀਆਂ ਹੋਈਆਂ ਮਿਸਾਈਲਾਂ ਜਿਹੜੀਆਂ ਨੇ ਉਹ ਡਿੱਗੀਆਂ ਸਨ ਤੇ ਦੱਸ ਦਈਏ ਜਿਨ੍ਹਾਂ ਕਾਰਨ ਕੁਝ ਖੇਤਾਂ ਦਾ ਅਤੇ ਘਰਾਂ ਦਾ ਨੁਕਸਾਨ ਵੀ ਹੋਇਆ ਸੀ। ਖੇਤਾਂ ਵਿੱਚ 15-15 ਫੁੱਟ ਡੂੰਘੇ ਟੋਏ ਜਿਹੜੇ ਨੇ ਉਹ ਪੈ ਗਏ ਨੇ ਤੇ ਇਹਨਾਂ ਹਾਲਾਤਾਂ ਦਾ ਮੌਕਾ ਦੇਖਣ ਦੇ ਲਈ ਅੱਜ ਲੋਕ ਸਭਾ ਦੇ ਸਾਬਕਾ ਐਮਪੀ, ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ, ਹਲਕਾ ਕਾਦੀਆਂ ਦੇ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਪਿੰਡ ਛਿਛਰਾ ਵਿਖੇ ਪਹੁੰਚੇ, ਆਪਣੇ ਸੀਨੀਅਰ ਸਾਥੀਆਂ ਦੇ ਸਮੇਤ ਜਿਹੜਾ ਹੈ ਪੀੜਿਤ ਪਰਿਵਾਰਾਂ ਤੱਕ ਪਹੁੰਚੇ ਨੇ ਤੇ ਇਸ ਮੌਕੇ ਤੇ ਉਹਨਾਂ ਨੇ ਘਟਨਾ ਵਾਲੀ ਸਥਾਨ ਤੇ ਪਹੁੰਚ ਕੇ ਖੇਤਾਂ ਵਿੱਚ ਡਿੱਗੀਆਂ ਮਿਸਾਈਲਾਂ ਹੋਏ ਨੁਕਸਾਨ ਦਾ ਜਿਹੜਾ ਹੈ ਉਹ ਵੇਰਵਾ ਲਿਆ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ, ਇਲਾਕੇ ਦਾ ਦੌਰਾ ਕਰਨ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਉਹਨਾਂ ਦੀ ਆਪਣੀ ਵਿਧਾਨ ਸਭਾ ਹਲਕਾ ਦਾ ਇਲਾਕਾ ਹੈ ਤੇ ਉਹਨਾਂ ਨੇ ਇੱਥੇ ਆ ਕੇ ਨੁਕਸਾਨ ਦਾ ਜਾਇਜ਼ਾ ਲਿਆ ਹੈ ਤੇ ਨਾਲ ਹੀ ਪੀੜਿਤ ਕਿਸਾਨਾਂ ਨੂੰ ਕਿਹਾ ਹੈ ਕਿ ਉਹ ਆਪਣੇ ਨੁਕਸਾਨ ਦਾ ਪੂਰਾ ਵੇਰਵਾ ਤਿਆਰ ਕਰਨ। ਕੱਲ੍ਹ ਹੀ ਉਹ ਅੰਮ੍ਰਿਤਸਰ ਜਾ ਕੇ ਕਿਸਾਨਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਹੈ ਜਾਣਕਾਰੀ ਸਾਂਝੀ ਕੀਤੀ ਤੇ ਉੱਥੇ ਹੀ ਉਹਨਾਂ ਨੇ ਦੱਸਿਆ ਹੈ ਕਿ ਇਸ ਤੋਂ ਬਾਅਦ ਜਿਹੜਾ ਹੈ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਹੈ ਦੇਸ਼ ਦੀ ਸੁਰੱਖਿਆ ਤੇ ਸਵਾਲ ਵੀ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਹਾਂ ਜੀ, ਕੋਈ ਆਪਸ ਸਾਰੀਆਂ ਪਾਰਟੀਆਂ ਜਿਹੜੀਆਂ ਤੇ ਕਾਂਗਰਸ ਤੇ ਕੇਂਦਰ ਸਰਕਾਰ ਦੇ ਨਾਲ ਜਿਹੜੀ ਹੈ ਉਹ ਖੜੀ ਹੈ ਤੇ ਲੋਕ ਸਭਾ ਵਿੱਚ ਵਿਰੋਧੀ ਧਿਰ ਆਗੂ ਅਤੇ ਕਾਂਗਰਸ ਪਾਰਟੀ ਦੇ ਕੌਮੀ ਜਨਰਲ ਸਕੱਤਰ ਰਾਹੁਲ ਗਾਂਧੀ ਨੇ ਵੀ ਕਿਹਾ ਹੈ ਕਿ ਪ੍ਰਧਾਨ ਮੰਤਰੀ ਇਸ ਮਾਮਲੇ ਵਿੱਚ ਸਾਰੀ ਸਥਿਤੀ ਬੁਲਾ ਕੇ ਸਪਸ਼ਟ ਕਰਨ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਮੇਰੇ ਆਪਣੇ ਅਸੈਂਬਲੀ ਹਲਕਾ ਕਾਦੀਆਂ ਦੇ ਵਿੱਚ ਇਹ ਪਿੰਡ ਪੈਂਦੇ ਜਿੱਥੇ ਚਾਰ ਇਹ ਸੋ ਕਾਲਡ ਮਿਸਾਈਲ ਅਟੈਕ ਹੋਏ ਨੇ। ਛਿਛਰਾ ਪਿੰਡ ਹੈ, ਇਹ ਬੇਸਿਕਲੀ ਛਿਛਰੇ ਦੇ ਆਲੇ ਦੁਆਲੇ ਹੀ ਹੋਏ ਨੇ। ਜਿੱਥੇ ਅਸੀਂ ਹੁਣ ਘਰ ਖੜੇ ਹਾਂ, ਇਹਨਾਂ ਤੋਂ ਤਕਰੀਬਨ ਇੱਕ ਕੋਈ 100 ਗਜ਼ ਤੇ ਹੈ, ਦੂਸਰਾ ਕੋਈ 150-200 ਗਜ਼ ਤੇ ਹੈ, ਖੱਬੇ ਹੱਥ ਵੀ ਉਹ ਤਕਰੀਬਨ 500-400 ਗਜ਼ ਤੇ, ਚਾਰ ਜਗ੍ਹਾ ਦੇ ਉੱਤੇ ਇਹ ਬਲਾਸਟ ਹੋਏ ਨੇ। ਸਾਰਿਆਂ ਪਹਿਲੇ ਤੇ ਅਸੀਂ ਗੁਰੂ ਮਹਾਰਾਜ ਸਾਹਿਬ ਦੇ ਮਸ਼ਕੂਰ ਹਾਂ ਕਿ ਕਿਤੇ ਵੀ ਇਹ ਪਿੰਡ ਦੇ ਵਿੱਚ ਜਾਂ ਕੋਈ ਇਸ ਕਿਸਮ ਦੇ ਏਰੀਏ ਦੇ ਵਿੱਚ ਉਹ ਨਹੀਂ, ਉਹ ਪਿੰਡਾਂ ਦੇ ਜ਼ਮੀਨਾਂ ਦੇ ਵਿੱਚ ਪਏ ਨੇ। ਨੁਕਸਾਨ ਫਸਲ ਦਾ ਜ਼ਰੂਰ ਹੋਇਆ, ਪਰ ਜਾਨੀ ਤੌਰ ਤੇ ਬਹੁਤ ਹੱਦ ਤੱਕ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਹੈ। ਜਿਸ ਘਰ 'ਚ ਅਸੀਂ ਖੜੇ ਹਾਂ, ਸਾਡੇ ਹੀ ਸਪੋਰਟਰਸ ਨੇ। ਤੁਸੀਂ ਵੇਖ ਸਕਦੇ ਹੋ ਕਿ ਸਾਰੇ ਦਾ ਸਾਰੇ ਘਰ ਦੇ ਸ਼ੀਸ਼ੇ ਟੁੱਟ ਗਏ ਨੇ। ਬਹੁਤ ਜ਼ਬਰਦਸਤ ਇਹ ਜਿਹੜੇ ਚਾਰ ਬਲਾਸਟ ਹੋਏ ਨੇ, ਕਈ ਮੀਲਾਂ ਤੱਕ ਇਹਦੀ ਆਵਾਜ਼ ਗਈ। ਤੋ ਸਾਰਿਆਂ ਨੂੰ ਪਹਿਲੇ ਤੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਵੀ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ ਫਸਲ ਦਾ, ਉਹਨੂੰ ਜ਼ਰੂਰ ਇੱਥੇ ਆਪਣੇ ਰੈਵਨਿਊ ਦੇ ਅਫੀਸ਼ੀਅਲਸ ਘੱਲਾਓ ਤੇ ਉਹਨਾਂ ਦੀ ਭਰਪਾਈ ਅਸੀਂ ਕਰੀਏ। ਦੂਸਰੀ ਗੱਲ ਇਹ ਕਿ ਅਜੇ ਇਹਦੇ ਤੇ ਬਿਆਨ ਜਿਹੜਾ ਕੱਲ੍ਹ ਮੈਂ ਹੋਰ ਵੀ ਕੁਝ ਏਰੀਆਜ਼ ਨੂੰ ਵਿਜ਼ਿਟ ਕਰਕੇ ਅੰਮ੍ਰਿਤਸਰ ਦੇ ਵਿੱਚ ਇਹਦੇ ਬਾਰੇ ਬਕਾਇਦਾ ਤੌਰ ਆਪਣੀ ਰਾਏ ਰੱਖਾਂਗਾ। ਬਾਕੀ ਮੈਂ ਆਪਣੇ ਸਾਰੇ ਸਾਥੀਆਂ ਨਾਲ ਇਹਦੇ ਤੇ ਚਰਚਾ ਹੋਈ ਹੈ, ਉਹਨਾਂ ਦਾ ਵਿਊ ਪੁਆਇੰਟ ਕੀ ਉਹ ਵੀ ਲਿਆ। ਤੋ ਜ਼ਿਆਦਾ ਗੱਲਬਾਤ ਜਿਹੜੀ ਹੈ, ਕੱਲ੍ਹ ਮੈਂ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ ਹੈ, ਉੱਥੇ ਪ੍ਰੈਸ ਕਾਨਫਰੰਸ ਰੱਖੀ, ਉੱਥੇ ਸਾਰਾ ਆਪਣਾ ਵਿਊ ਪੁਆਇੰਟ ਰੱਖਾਂਗੇ। ਨਿੱਜੀ ਤੌਰ ਮੈਂ ਕੋਈ ਗੱਲ ਇੱਥੇ ਕਹਿਣਾ ਨਹੀਂ ਚਾਹੁੰਦਾ। ਮੈਂ ਸਮਝਦਾ ਕਿ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੌਜੂਦਾ ਸਰਕਾਰ ਦੀ ਫੁੱਲ ਫਲੈਜ ਸਪੋਰਟ ਕੀਤੀ। ਸਾਡੀ ਪਾਰਟੀ ਦੇ ਐਲਓਪੀ ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ ਨੇ, ਕਿਉਂਕਿ ਦੋਨੋਂ ਇੱਕ ਲੋਕ ਸਭਾ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੇ, ਇੱਕ ਰਾਜ ਸਭਾ 'ਚ ਨੇ, ਇੱਕ ਸਾਡੇ ਪਾਰਟੀ ਦੇ ਪ੍ਰਧਾਨ ਨੇ, ਇੱਕ ਫਾਰਮਰ ਪ੍ਰਧਾਨ ਨੇ ਤੇ ਬਾਕੀ ਆਪੋਜੀਸ਼ਨ ਜਮਾਤਾਂ ਨੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਸਪੈਸ਼ਲ ਸੈਸ਼ਨ ਪਾਰਲੀਮੈਂਟ ਦਾ ਸੱਦਿਆ ਜਾਏ। ਉਸ ਸੈਸ਼ਨ ਦੇ ਵਿੱਚ ਕੀ ਕੀ ਹਾਲਾਤ ਬਣੇ ਨੇ ਐਂਡ ਇਹਦੇ ਵਿੱਚ ਜਿਹੜੀਆਂ ਕੁਝ ਬਾਹਰਲੀਆਂ ਫੋਰਸਸ ਦੀ ਮੁਦਾਖਲਤ ਹੈ, ਉਹਦੇ ਬਾਰੇ ਵੀ ਲੋਕ ਚਰਚਾ ਕਰਨਾ ਚਾਹਣਗੇ। ਸੋ ਮੈਂ ਸਮਝਦਾ ਕਿ ਜਲਦੀ ਤੋਂ ਜਲਦੀ ਸਪੈਸ਼ਲ ਸੈਸ਼ਨ ਦੇਸ਼ ਦੇ ਵਿੱਚ ਸੱਦਣਾ ਚਾਹੀਦਾ ਹੈ। ਉੱਥੇ ਜੋ ਅਸਲ ਗੱਲ ਹੈ, ਉਹ ਸਾਰੀ ਜਿਹੜੀ ਪਾਰਲੀਮੈਂਟ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ ਆਣੀ ਚਾਹੀਦੀ ਹੈ।
ਧੰਨਵਾਦ।